ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਨਵਾਂ ਸਾਲ ਤੇ ਸਭ ਤੋਂ ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਤੇ ਉਮੀਦ ਕਰਦਾ ਵੀ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਨਵੇਂ ਸਾਲ ਦੇ ਉੱਤੇ ਤੇ ਆਪਾਂ ਚੱਲਿਆਂਗੇ ਦਿੱਲੀ ਏਅਰਪੋਰਟ ਤੇ, ਤੇ ਆਪਣੇ ਨਾਲ ਹੈਗੇ ਨੇ ਬਾਈ ਦਲਜੀਤ ਜੀ ਤੇ ਪਿੰਡ ਸਾਹੋਕੇ ਇਹਨਾਂ ਦਾ। ਤੇ ਕਿਸੇ ਨੇ ਵੀ ਏਅਰਪੋਰਟ ਲਈ ਜਾਂ ਕਿਰਾਏ ਲਈ ਗੱਡੀ ਚਾਹੀਦੀ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰੋ ਜੀ। ਤੇ ਆਪਣਾ ਨੰਬਰ ਬੋਲੋ ਜੀ ਪਹਿਲਾਂ ਜੀ।
98151 ਜੀ, 97197, ਦਲਜੀਤ ਸਿੰਘ ਜੀ।
ਠੀਕ ਹੈ।
ਪਿੰਡ ਸਾਹੋਕੇ।
ਠੀਕ ਹੈ ਜੀ। ਤੇ ਅੱਜ ਆਪਣਾ ਮਿੱਤਰ ਦਰਦੀਪ ਸਿੰਘ ਜਿਹੜਾ ਗਿਆ ਸੀ ਕੈਨੇਡਾ, ਉਹਨੂੰ ਗਏ ਨੂੰ ਅਜੇ 7-8 ਮਹੀਨੇ ਹੋਏ ਨੇ ਤੇ ਹੁਣ ਉਹਨੂੰ ਛੁੱਟੀਆਂ ਨੇਗੀਆਂ 15-20 ਦਿਨਾਂ ਦੀਆਂ ਤੇ ਉਹਨੇ ਆਪਣੇ ਘਰੇ ਦੇਣਾ ਸਰਪ੍ਰਾਈਜ਼। ਤੇ ਮੈਂ ਤੇ ਮੇਰਾ ਮਿੱਤਰ ਇੱਕ, ਬੋਲੋ ਜੀ ਆਪਣਾ ਨਾਮ। ਲਵਪ੍ਰੀਤ। ਲਵਪ੍ਰੀਤ ਸਿੰਘ, ਪਿੰਡ ਅਸਪਾਲ ਖੁਰਦ ਤੋਂ। ਤੇ ਅਸੀਂ ਦੋਨੇ ਚੱਲੇ ਉਹਨਾਂ ਨੂੰ ਲੈਣ ਤੇ ਆਪਣੇ ਨਾਲ ਬਾਈ ਦਲਜੀਤ, ਬਹੁਤ ਵਧੀਆ ਬੰਦੇ ਨੇ ਬਾਈ ਦਲਜੀਤ ਹੁਣੀ ਵੀ ਤੇ ਕੰਪਰੋਮਾਈਜ਼ ਵਧੀਆ ਕਰਦੇ ਨੇ ਆਪਣੇ ਨਾਲ। ਤੇ ਆਪਾਂ ਨੂੰ ਜਦੋਂ ਵੀ ਨੀਡ ਹੁੰਦੀ ਆਪਾਂ ਇਹਨਾਂ ਦੀ ਗੱਡੀ ਕਰਾਉਣੇ ਆਗੇ ਤੇ ਵਧੀਆ ਭਰੋਸੇਮੰਦ ਬੰਦੇ ਨੇਗੇ। ਤੇ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ ਸਾਰਾ ਕੁਝ ਵੀ ਕਿੱਥੇ ਅਸੀਂ ਰੁਕਾਂਗੇ, ਕਿੱਥੇ ਚਾਹ ਪਾਣੀ ਪੀਵਾਂਗੇ ਤੇ ਕਿਹੜੇ ਰਸਤੇ ਜਾਵਾਂਗੇ। ਤੇ ਬਾਅਦ ਚ ਮਿਲਾਵਾਂਗੇ ਦਰਦੀਪ ਨੂੰ ਤੁਹਾਡੇ ਨਾਲ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਘਰੇ ਜਾ ਕੇ ਦਰਦੀਪ ਦੇ ਦੇਵਾਂਗੇ ਆਪਾਂ ਸਰਪ੍ਰਾਈਜ਼, ਦਿਖਾਵਾਂਗੇ ਸਾਰਾ ਬਲੌਗ ਦੇ ਵਿੱਚ। ਬਣੇ ਰਹੋ ਜੀ ਆਪਣੇ ਬਲੌਗ ਦੇ ਵਿੱਚ। ਉਹਨਾਂ ਨੂੰ ਤਾਂ ਹੈ ਹੀ ਆ ਪਲੈਨ। ਲਓ ਜੀ, ਤੇ ਆਪਾਂ ਪਹੁੰਚ ਚੁੱਕੇ ਆਂਗੇ ਉਚਾਣਾ ਸ਼ਹਿਰ, ਉਚਾਣਾ ਇਹ ਹਰਿਆਣੇ ਦੇ ਵਿੱਚ। ਤੇ ਅੱਗੇ ਉਹ ਪੰਡਤਾਂ ਦਾ ਢਾਬਾ ਆ ਗਿਆ, ਜਿੱਥੇ ਇਹ ਸ਼ਹਿਰ ਦੇ ਵਿੱਚ ਆ ਗਿਆ ਪੰਡਤਾਂ ਦਾ ਢਾਬਾ ਉਹ ਸਾਹਮਣੇ। ਤੇ ਉਹ ਸਾਹਮਣੇ ਆ ਜਿਹੜਾ ਬੋਰਡ ਦਿਖ ਰਿਹਾ ਪੰਡਤਾਂ ਦੇ ਢਾਬੇ ਦਾ ਆ ਗਿਆ। ਤੇ ਪਹਿਲਾਂ ਅਸੀਂ ਆਏ ਪਿੰਡੋਂ ਚੱਲੇ ਢੱਡਰੀਆਂ ਤੋਂ, ਤੇ ਢੱਡਰੀਆਂ ਤੋਂ ਚੀਮੇ, ਚੀਮੇ ਤੋਂ ਸੁਨਾਮ, ਸੁਨਾਮ ਤੋਂ ਪਾਤੜਾਂ, ਪਾਤੜਾਂ ਤੋਂ ਖਨੌਰੀ, ਖਨੌਰੀ ਤੋਂ ਨਰਵਾਣਾ, ਤੇ ਨਰਵਾਣਾ ਤੋਂ ਬਾਅਦ ਹੁਣ ਆਇਆ ਉਚਾਣਾ। ਇਹ ਜਿਵੇਂ ਆਪਾਂ ਕਹਿ ਦਈਏ ਵੀ ਵੱਡਾ ਖੀਵਾ, ਛੋਟਾ ਖੀਵਾ, ਇਸ ਤਰ੍ਹਾਂ ਨਰਵਾਣਾ ਤੇ ਉਚਾਣਾ ਨੇ ਇਹ। ਤੇ ਉਚਾਣਾ ਤੋਂ ਬਾਅਦ ਦੇਖਾਂਗੇ ਫਿਰ ਅੱਗੇ ਜਾ ਕੇ ਕਿਸੇ ਢਾਬੇ ਦੇ ਉੱਤੇ ਰੋਟੀ ਵਗੈਰਾ ਖਾਵਾਂਗੇ ਤੇ ਨਾਲੇ 10-20 ਮਿੰਟ, ਘੰਟਾ ਜਿੰਨਾ ਵੀ ਹੋਇਆ ਰੈਸਟ ਕਰਾਂਗੇ, ਕਿਉਂਕਿ ਅਜੇ ਆਪਣੇ ਮਿੱਤਰ ਨੇ 12:30 ਤੱਕ ਉਤਰਨਾ ਹੀ ਹੈਗਾ ਤੇ ਉਹਨੂੰ ਬਾਹਰ ਨਿਕਲਦੇ ਨੂੰ 1, 1:15, 1:30 ਵੱਜ ਜਾਊਗਾ। ਤੇ ਕਿਉਂਕਿ ਫਿਰ ਉੱਥੇ ਪਾਰਕਿੰਗ ਦੀ ਪਰਚੀ ਵੀ ਜ਼ਿਆਦਾ ਹੁੰਦੀ ਹੈਗੀ ਤੇ ਓਨਾ ਟਾਈਮ ਫਿਰ ਆਪਾਂ ਉੱਥੇ ਖੜ੍ਹ ਕੇ ਟਾਈਮ ਕਾਹਨੂੰ ਖਰਾਬ ਕਰਨਾ, ਉਹੀ 150 ਰੁਪਏ ਆਪਾਂ ਖਾ ਲਾਂਗੇ ਕਿਸੇ ਵਧੀਆ ਰੈਸਟੋਰੈਂਟ ਤੇ ਖੜ੍ਹ ਕੇ, ਨਾਲੇ ਦਮ ਲੈ ਲਾਂਗੇ, ਡਰਾਈਵਰ ਨੇ ਵੀ ਘੰਟਾ ਰੈਸਟ ਕਰ ਲੂਗਾ। ਤੇ ਆਹ ਬਾਈ ਦਾ ਨੰਬਰ ਹੈਗਾ 98151 97197। ਤੇ ਕਿਸੇ ਵੀ ਬਾਈ ਨੇ ਏਅਰਪੋਰਟ ਲਾ ਕਿਸੇ ਵੀ ਕਿਤੇ ਵੀ ਜਾਣ ਲਈ ਗੱਡੀ ਕਿਰਾਏ ਤੇ ਕਰਾਉਣੀ ਹੋਵੇ, ਛੋਟੀ ਗੱਡੀ, ਵੱਡੀ ਗੱਡੀ, ਕੋਈ ਵੀ, ਬਾਈ ਕੋਲੇ ਸਾਰੀਆਂ ਨੇਗੀਆਂ। ਤੇ ਬਾਈ ਦਾ ਸੁਭਾਅ ਪੂਰਾ ਵਧੀਆ ਹੈਗਾ ਤੇ ਕੁਛ ਖਾਂਦਾ ਪੀਂਦਾ ਨਹੀਂ ਹੈਗਾ ਬਾਈ, ਸਭ ਤੋਂ ਵੱਡੀ ਗੱਲ। ਤੇ ਪੂਰਾ ਪਰਿਵਾਰਕ ਬਾਈ ਆਪ ਵੀ ਹੈਗਾ ਤੇ ਪਰਿਵਾਰ ਨਾਲ ਭੇਜਣ ਵਾਲਾ ਵੀ ਹੈਗਾ ਬਾਈ। ਕੋਈ ਐਂ ਨਹੀਂ ਹੈਗਾ ਵੀ ਅਨਕੰਫਰਟੇਬਲ ਮਹਿਸੂਸ ਹੋਊ ਇਹਦੇ ਨਾਲ। ਜਿਵੇਂ ਆਪਾਂ ਕਹਿ ਦਈਏ ਵੀ ਆਪਣੇ ਨਾਲ ਹਾਂ 'ਚ ਹਾਂ ਮਿਲਾਉਂਦਾ ਗਾ।
ਤੇ ਪੂਰਾ ਵਧੀਆ ਸੁਭਾਅ ਬਾਈ ਦਾ। ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿਸੇ ਢਾਬੇ ਦੇ ਉੱਤੇ ਕਰਦੇ ਹਾਂ ਡਿਨਰ ਤੇ ਨਾਲੇ ਕਰਾਵਾਂਗੇ ਬਾਈ ਨੂੰ ਨਾਲ। ਤੇ ਅੱਗੇ ਜਾ ਰਿਹਾ ਜੀਂਦ ਆਊ ਹੁਣ, ਉਹ ਜੀਂਦ ਵਾਲੀ ਸੜਕ ਤੇ ਮਤਲਬ ਆਪਾਂ ਸ਼ਹਿਰ ਤਾਂ ਆਪਾਂ ਨੂੰ ਹਜੇ ਪਤਾ ਨਹੀਂ ਕਿਹੜੇ ਕਿਹੜੇ ਆਉਣਗੇ, ਬਾਈ ਤੋਂ ਪੁੱਛ ਕੇ ਦੱਸਾਂਗੇ ਆਪਾਂ ਜਦੋਂ ਜਦੋਂ ਜਾਵਾਂਗੇ। ਤੇ ਅੱਗੇ ਕਿਹੜਾ ਸ਼ਹਿਰ ਆਊ ਬਾਈ?
ਜੀਂਦ ਹੀ ਆਊਗਾ ਜੀ।
ਜੀਂਦ ਆਊ, ਅੱਗੇ ਜੀਂਦ ਹੀ ਆਊਗਾ ਜੀ, ਬਾਈ ਤੋਂ ਪਤਾ ਕਰਿਆ ਆਪਾਂ। ਤੇ ਇਸ ਤੋਂ ਬਾਅਦ ਮਿਲਦੇ ਆਪਾਂ ਕਿਸੇ ਢਾਬੇ ਦੇ ਉੱਤੇ ਜਿੱਥੇ ਵੀ ਖੜੇ ਜਾ ਕੇ। ਲਓ ਜੀ, ਤੇ ਆ ਗਏ ਆਪਾਂ ਬਿੱਟੂ ਦੇ ਢਾਬੇ ਤੇ। ਤੇ ਬਾਈ ਨੇ ਆਪਾਂ ਨੂੰ ਸੁਜੈਸਟ ਕੀਤਾ ਇਹ ਢਾਬਾ ਤੇ ਕਹਿੰਦਾ ਇੱਥੇ ਚਾਹ ਬਹੁਤ ਜ਼ਿਆਦਾ ਸਵਾਦ ਹੁੰਦੀ ਆ। ਤੇ ਨਾਲੇ ਇੱਥੇ ਬਾਈ ਸਿੱਧੂ ਮੂਸੇ ਵਾਲੇ ਦਾ ਸਟੈਚੂ ਵੀ ਲੱਗਿਆ ਹੋਇਆ ਹੈਗਾ ਤੇ ਉਹ ਅੰਦਰ ਲੱਗਿਆ ਹੋਇਆ ਹੈਗਾ, ਦਿਖਾਉਣਾ ਤੁਹਾਨੂੰ। ਤੇ ਢਾਬਾ ਵੀ ਪੂਰਾ ਵਧੀਆ ਇੱਕ ਨੰਬਰ ਹੈਗਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਅੰਦਰ ਜਾ ਕੇ ਢਾਬੇ ਤੇ। ਅੱਛਾ, ਲਓ ਜੀ, ਤੇ ਇਹ ਆ ਗਿਆ ਬਿੱਟੂ ਦਾ ਢਾਬਾ ਤੇ ਮੇਨ ਐਂਟਰੈਂਸ ਤੇ ਆਪਣਾ ਪੰਜਾਬ ਦਾ ਵਿਰਸਾ ਬਲਦ ਗੱਡਾ, ਇਧਰ ਆ ਗਿਆ ਹਾਥੀ, ਬਾਈ ਦਲਜੀਤ ਹੁਣੀ ਆਉਂਦੇ ਨੇ ਅੰਦਰ। ਆਓ ਜੀ, ਚੱਲਦੇ ਅੰਦਰ ਨੂੰ। ਚਾਹੇ ਆਪਾਂ ਹੈਗੇ ਹਰਿਆਣੇ ਦੇ ਵਿੱਚ ਆ, ਪਰ ਵਿਰਸਾ ਆਪਣਾ ਪੰਜਾਬ ਦਾ ਹੀ ਆ ਮੂਹਰੇ। ਤੇ ਇਹ ਬਾਈ ਵੀ ਬਿੱਟੂ ਫੈਨ ਲੱਗਦਾ ਬਾਈ ਦਾ, ਮੂਸੇ ਵਾਲੇ ਦਾ। ਬੈਨਰ ਵੀ ਸਾਰੇ ਇਹਦੇ ਤੇ ਅੱਗੇ ਸਟੈਚੂ ਵੀ ਇਹਦਾ ਬਾਈ ਦਾ। ਲਓ ਜੀ, ਤੇ ਇੱਥੇ ਪੀਂਦੇ ਹਾਂ ਚਾਹ ਵਗੈਰਾ। ਲਓ ਜੀ, ਤੇ ਬੈਠ ਗਏ ਆਪਾਂ ਰੈਸਟੋਰੈਂਟ ਦੇ ਅੰਦਰ ਤੇ ਜ਼ਿਆਦਾ ਭੀੜ ਨਹੀਂ ਹੈਗੀ ਨਾਈਟ ਕਰਕੇ, ਤੇ ਬਸ ਤਿੰਨ ਚਾਰ ਕੁ ਜਾਣੇ ਹੀ ਨੇਗੇ, ਮਤਲਬ ਤਿੰਨ ਚਾਰ ਪਰਿਵਾਰ। ਤੇ ਉਹ ਫਿਰਦਾ ਆਪਣੇ ਨਾਲ ਦਾ ਪਰਨਾ ਕੋਹਲੀ। ਤੇ ਆਪਾਂ ਆਰਡਰ ਕਰਿਆ ਇੱਥੇ ਰੋਟੀ ਚ, ਵੈਸੇ ਤੁਸੀਂ ਹੱਸੋਗੇ ਸਾਰੇ, ਆਪਾਂ ਕਰੇ ਨੇ ਪਰੌਂਠੇ, ਰਾਤ ਨੂੰ ਖਾਵਾਂਗੇ ਪਰੌਂਠੇ ਤੇ ਉਸ ਤੋਂ ਬਾਅਦ ਪੀਵਾਂਗੇ ਚਾਹ। ਲਓ ਜੀ, ਤੇ ਆ ਗਿਆ ਆਪਣਾ ਆਰਡਰ ਤੇ ਖਾਈਏ ਦਹੀਂ ਨਾਲ ਪਰੌਂਠੇ। ਇਹ ਕਿਹੜਾ ਟਾਈਮ ਹੋ ਪਰੌਂਠੇ ਵਾਲਾ ਦਹੀਂ ਨਾਲ ਰਾਤ ਨੂੰ। ਆ ਪਰਨਾ ਦੇਖੋ ਇਹਨਾਂ ਕਿਵੇਂ ਆ ਰਿਹਾ। ਇਹ ਹੈਗਾ ਹਾਲਾਤ ਏਅਰਪੋਰਟ ਵਾਲੇ ਇਹਨਾਂ ਦੇ।
ਕੋਈ ਸਿਰ ਦਾ ਨਹੀਂ ਹੁੰਦਾ।
ਹਾਂਜੀ, ਤੇ ਰੋਟੀ ਪਾਣੀ ਆਪਾਂ ਖਾ ਲਿਆ ਤੇ ਟਾਈਮ ਵੀ 9, 9:15 ਹੋ ਗਏ ਤੇ ਹੁਣ ਚੱਲਦੇ ਆਪਾਂ ਏਅਰਪੋਰਟ ਵੱਲ ਨੂੰ। ਤੇ ਪਹਿਲਾਂ ਢਾਬੇ ਦਾ ਨਾਮ ਗਲਤ ਲੈਤਾ ਗਿਆ, ਬਿੱਟੂ ਦਾ ਢਾਬਾ ਨਹੀਂ ਹੈਗਾ ਇਹ, ਬਿੱਟੂ ਕਿੱਟੂ ਢਾਬਾ, ਬਿੱਟੂ ਕਿੱਟੂ ਢਾਬਾ। ਪਹੁੰਚ ਗਿਆ ਗੱਡੀ ਕੋਲੇ, ਬਾਈ ਤਿਆਰ ਖੜਾ ਗੱਡੀ ਲਈ। ਲਓ ਜੀ, ਤੇ ਉਸ ਤੋਂ ਬਾਅਦ ਜੀਂਦ ਤੋਂ ਬਾਅਦ ਆਪਾਂ ਆ ਗਏ ਸੀ ਆਪਾਂ ਇੱਥੇ ਦਿੱਲੀ ਦੇ ਬਿਲਕੁਲ ਨੇੜੇ। ਇਹ ਕਿਹੜਾ ਸ਼ਹਿਰ ਆ? ਰੋਹਤਕ। ਹਾਂ, ਅਸੀਂ ਜੀ ਰੋਹਤਕ ਪਹੁੰਚ ਗਏ ਆਂਗੇ ਤੇ ਰੋਹਤਕ 2 ਕਿਲੋਮੀਟਰ ਪਿੱਛੇ ਆਂਗੇ ਰੋਹਤਕ ਤੋਂ, 2 ਪਤਾ ਨਹੀਂ 3। ਤੇ ਇਹ ਢਾਬੇ ਦਾ ਨਾਮ ਹੈਗਾ ਗਾ ਮਨਸੁਖ ਢਾਬਾ। ਉਰੇ ਚਾਹ ਵਗੈਰਾ ਪੀਵਾਂਗੇ ਤੇ ਕਿਉਂਕਿ ਉੱਥੇ ਏਅਰਪੋਰਟ ਦੇ ਉੱਤੇ ਪਾਰਕਿੰਗ ਦੀ ਪਰਚੀ ਜ਼ਿਆਦਾ ਹੈਗੀ, ਘੰਟੇ ਦਾ 350 ਰੁਪਏ ਹੈਗਾ। ਤੇ ਉਰੇ ਅਸੀਂ ਨਾਲੇ ਘੰਟਾ ਰੈਸਟ ਕਰ ਲਾਂਗੇ, ਨਾਲੇ ਸਾਰੀ ਅਸੀਂ 100 ਰੁਪਏ ਦੀ ਚਾਹ ਪੀਂਦੇ ਨਹੀਂ ਹੈਗੇ ਅਸੀਂ ਦੋਨੇ ਜਾਣੇ। ਤੇ ਚਾय
ਦੋ ਗੁੜ ਵਾਲੀ ਚਾਹ ਕਰ ਦਿਓ।
ਓਏ, ਚਾਹ ਕੌਫੀ? ਕੌਫੀ ਦਿੰਦਾ। ਤੇ ਬਾਕੀ ਦੇਖਦੇ ਹਾਂ ਇੱਕ ਮਿੰਟ। ਤੇ ਇਹ ਢਾਬਾ ਹੀ ਬਹੁਤ ਵਧੀਆ ਜੀ ਤੇ ਇੱਕ ਨੰਬਰ ਮਾਹੌਲ ਇੱਥੇ, ਦਿਖਾਉਣਾ ਤੁਹਾਨੂੰ। ਲਓ ਜੀ, ਤੇ ਇਹ ਆ ਗਿਆ ਮਨਸੁਖ ਢਾਬਾ ਤੇ ਉਰੇ ਚਾਹ ਨਾਲ ਅਸੀਂ ਖਾਵਾਂਗੇ ਬ੍ਰੈਡ ਤੇ ਫਿਰ ਉਸ ਤੋਂ ਬਾਅਦ 20-25 ਮਿੰਟ ਇੱਥੇ ਕਰਕੇ ਰੈਸਟ ਤੇ 12:30 ਸਾਡੇ ਬੰਦੇ ਨੇ ਉਤਰਨਾ ਏਅਰਪੋਰਟ ਤੇ, ਤੇ ਘੰਟਾ ਲੱਗ ਜੂ ਉਹਨੂੰ ਟੈਚੀ ਵਗੈਰਾ ਚੱਕਣ ਤੇ ਤੇ ਬਾਹਰ ਆਉਣ ਚ, ਤੇ 1:30 ਵੱਜ ਜੂ ਉਹਨੂੰ ਬਾਹਰ ਨਿਕਲਦੇ ਨੂੰ। ਤੇ ਅਸੀਂ ਇੱਥੋਂ 12 ਵਜੇ ਚੱਲਾਂਗੇ ਤੇ ਫਿਰ ਇਸ ਤੋਂ ਬਾਅਦ ਉਨੇ ਕੁ ਟਾਈਮ ਤੱਕ ਅਸੀਂ ਉੱਥੇ ਪਹੁੰਚ ਜਾਂਗੇ। ਨਾਲੇ ਜ਼ਿਆਦਾ ਸਾਨੂੰ ਉਹ ਵੀ ਨਹੀਂ ਪੈਣੀ ਹੈਗੀ ਪਾਰਕਿੰਗ ਦੀ ਪਰਚੀ, ਕਿਉਂਕਿ ਗੱਡੀ ਵਾਲੇ ਬਾਈ ਨਾਲ ਆਪਣੀ ਪਾਰਕਿੰਗ ਦੀ ਪਰਚੀ ਸਾਡੀ ਆਪਦੀ ਹੈਗੀ ਤੇ ਕਿਰਾਇਆ ਸਾਡੇ ਨਾਲ ਲਿਹਾਜ਼ ਕਰਕੇ ਘੱਟ ਹੈਗਾ, ਉਹ ਅਸੀਂ ਦੱਸਣਾ ਨਹੀਂ ਚਾਹੁੰਦੇ ਬਲੌਗ ਦੇ ਵਿੱਚ ਵੀ ਕਿੰਨਾ, ਕਿਉਂ ਬਈ ਕਦੇ ਕੱਲ੍ਹ ਨੂੰ ਅਗਲਾ ਆਖੇ ਵੀ ਸਾਨੂੰ ਵੀ ਇੰਨੇ 'ਚ ਹੀ ਲੈ ਕੇ ਜਾਓ। ਉਹ ਸਾਡਾ ਜੀ ਲਿਹਾਜ਼ ਤੌਰ ਤੇ ਘੱਟ ਹੈਗਾ ਤੇ ਪਾਰਕਿੰਗ ਪਰਚੀ ਸਾਡੀ ਉਹਦੇ ਚ ਆਪਦੀ ਅੱਜ, ਤਾਂ ਕਰਕੇ ਅਸੀਂ ਇੱਥੇ ਬੈਠੇ ਆਂਗੇ। ਹਾਂਜੀ, ਤੇ ਆ ਗਏ ਆਪਣੇ ਚਾਹ ਨਾਲ ਬ੍ਰੈਡ। ਬ੍ਰੈਡ ਵੀ ਪੂਰਾ ਡਬਲ ਹੈਗਾ, ਅੱਧਾ ਕਿਲੋ ਦਾ। ਵਾਹ ਬਾਈ, ਆ ਜੋਖਮਾ ਦਿੰਦੇ ਨੇ ਜੀ ਉਰੇ, ਕੋਈ ਮਹਿੰਗਾ ਵੀ ਨਹੀਂਗਾ ਜ਼ਿਆਦੇ। ਆਪਣੇ ਜਿਹੜਾ ਪੰਜਾਬ 'ਚ ਦੀਪਕ ਆ, ਦੀਪਕ ਵਾਲਾ ਰੇਟ ਹੀ ਆ ਸਾਰੇ ਉਰੇ ਬਸ।
ਲਓ ਜੀ, ਤੇ ਇਹ ਹੈਗਾ ਮਾਨਸੁਖ ਢਾਬਾ, ਬਾਹਰੋਂ ਦਿਖਣ ਚ ਇਦਾਂ ਦਾ, ਤੇ ਉਹਦੇ ਸਾਹਮਣੇ ਹੈਗੀ ਅੱਗੇ ਉਹ ਮੰਨਤ ਹਵੇਲੀ। ਇਹ ਰਹੀ ਆਪਣੀ ਗੱਡੀ। ਚਲੋ ਜੀ, ਚੱਲਦੇ ਆ ਹੁਣ ਮਾਨਸੁਖ ਢਾਬੇ ਤੋਂ ਦਿੱਲੀ ਵੱਲ ਨੂੰ। ਬਸ ਇਸ ਤੋਂ ਬਾਅਦ ਦਿੱਲੀ ਚ ਐਂਟਰ ਹੋ ਜਾਂਗੇ। ਦਿੱਲੀ 50 ਕਿਲੋਮੀਟਰ ਅੱਗੇ ਆ ਸਾਡੇ ਤੋਂ, 50 ਨਹੀਂ ਤਾਂ 60 70। ਉਹ ਚਾਰਜ ਚੱਕ ਲਿਆਂਦਾ। ਲਓ ਜੀ, ਤੇ ਪਹੁੰਚ ਗਏ ਆਪਾਂ ਦਿੱਲੀ ਦੇ ਵਿੱਚ, ਐਂਟਰ ਹੋ ਗਏ। ਤੇ ਵੈਸੇ ਐਂਟਰ ਹੋਏ ਨੂੰ ਤਾਂ ਸਾਨੂੰ ਹੋ ਗਿਆ ਕਾਫੀ ਟਾਈਮ, ਤੇ ਉਧਰ ਪਹਿਲਾਂ ਪੁਲ ਬਣਦਾ ਸੀ, ਆਪਾਂ ਤਾਂ ਕਰਕੇ ਹੋਰ ਰਸਤੇ ਆਏ ਸੀਗੇ, ਤਾਂ ਕਰਕੇ ਵੀਡੀਓ ਬਣਾਈ ਨਹੀਂ ਹੈਗੀ। ਤੇ ਹੁਣ ਜਮਾ ਆਪਾਂ ਸਹੀ ਰੋਡ ਦੇ ਉੱਤੇ ਆਗੇ। ਤੇ ਇੱਥੋਂ ਏਅਰਪੋਰਟ ਵੀ ਬਸ 5-4 ਕਿਲੋਮੀਟਰ ਹੀ ਰਹਿ ਗਿਆ। ਤੇ ਜੇ ਤਾਂ ਦਿਨ ਹੁੰਦਾ ਵੈਸੇ ਹੁਣ ਨੂੰ ਤਾਂ ਆਪਾਂ ਨੂੰ ਜਹਾਜ਼ ਦਿਖਣ ਲੱਗ ਜਾਂਦੇ, ਤੇ ਹੁਣ ਹਨੇਰੇ ਕਰਕੇ ਇੱਕ ਧੁੰਦ ਵੀ ਹੈਗੀ ਹੈਗੀ, ਤੇ ਤਾਂ ਕਰਕੇ ਜਹਾਜ਼ ਹਜੇ ਦਿਖਣ ਨਹੀਂ ਲੱਗੇ ਹੈਗੇ। ਤੇ ਜਦੋਂ ਅਸੀਂ ਦਰਦੀਪ ਨੂੰ ਚੜਾਉਣ ਆਏ ਸੀ ਉਦੋਂ ਪਹਿਲਾਂ ਉਹਦੇ ਜਾਣ ਟਾਈਮ, ਤੇ ਉਦੋਂ ਤਾਂ ਆਹ ਜਗ੍ਹਾ ਜੀ ਤੋਂ ਇੱਥੋਂ ਸਾਨੂੰ ਜਹਾਜ਼ ਦਿਖਣੇ ਸ਼ੁਰੂ ਹੋ ਗਏ ਸੀਗੇ। ਬਸ ਇੱਥੋਂ ਹੁਣ ਏਅਰਪੋਰਟ ਦਾ ਥੋੜਾ ਸਮੇਂ ਦਾ ਰਹਿ ਗਿਆ ਸਫ਼ਰ ਸਾਡਾ, ਤੇ ਉਹ ਵੀ ਬਸ ਪਹੁੰਚਣ ਵਾਲਾ ਗਾ ਉਹਦਾ ਜਹਾਜ਼। ਅਸੀਂ ਗੂਗਲ ਤੇ ਚੈੱਕ ਕਰਿਆ ਵੀ 11:58 ਤੇ ਲੈਂਡ ਹੋਣਾਗਾ, ਤੇ 11:50 ਹੋ ਗਏ। ਤੇ ਅਸੀਂ ਵੀ ਜ਼ਿਆਦਾ ਟਾਈਮ ਨਹੀਂ ਉੱਥੇ ਰੁਕਣਾ, ਕਿਉਂਕਿ ਫਿਰ ਪਾਰਕਿੰਗ ਦੀ ਪਰਚੀ ਜ਼ਿਆਦਾ ਪੈਂਦੀ ਹੈਗੀ। ਤੇ ਬਸ ਜੀ ਜਿੰਨੇ ਟਾਈਮ 'ਚ ਉਹ ਆਪਦਾ ਬੈਗ ਵਗੈਰਾ, ਲਗੇਜ ਵਗੈਰਾ ਲੈ ਕੇ ਆਊਗਾ, ਓਨੇ ਟਾਈਮ 'ਚ ਉਹਨੂੰ ਅਸੀਂ ਕੋਲੇ ਚੱਲ ਜਾਂਗੇ। ਤੇ ਬਸ ਜਿੰਨਾ ਘੱਟ ਹੋ ਸਕੇ ਅਸੀਂ ਓਨਾ ਪਰਚੀ ਘੱਟ ਕਟਾਵਾਂਗੇ। ਤੇ ਬਾਈ ਜੀ ਦਾ ਮਗਰ ਸੁੱਤੀ ਪਏ ਨੇ ਇੱਕ ਲਵਲੀ ਬਾਈ ਜੀ। ਅੱਗੇ ਆ ਕਿਹੜਾ ਆ ਗਿਆ? ਦਵਾਰਕਾ ਸੈਕਟਰ 1924। ਬਾਈ ਇੱਥੋਂ ਏਅਰਪੋਰਟ ਨੇੜੇ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਜੀ। ਤੇ ਇਸ ਤੋਂ ਬਾਅਦ ਮਿਲਦੇ ਆ ਸਿੱਧਾ ਏਅਰਪੋਰਟ ਤੇ, ਤੇ ਫਿਰ ਉਸ ਤੋਂ ਬਾਅਦ ਦਰਦੀਪ ਨੂੰ ਮਿਲਾਂਗੇ ਜਦੋਂ ਉਹ ਆ ਗਿਆ, ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ। ਤੇ ਉਹ ਵੀ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਉਹਦੇ ਘਰਦਿਆਂ ਨੂੰ। ਤੇ ਹਜੇ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਉਹਦੇ ਘਰ ਦੇ ਘਰੇ ਹੈਗੇ ਨੇ ਜਾਂ ਨਾ, ਕਿਉਂਕਿ ਸਵੇਰੇ ਮੈਂ ਉਹਨਾਂ ਦੇ ਘਰੇ ਗਿਆ ਸੀ ਜਦੋਂ, ਤੇ ਉਦੋਂ ਉਹਦੇ ਮੰਮੀ ਡੈਡੀ ਤਿਆਰ ਹੋ ਕੇ ਕਿਤੇ ਜਾ ਰਹੇ ਸੀ ਰਿਸ਼ਤੇਦਾਰੀ 'ਚ, ਤੇ ਆਪਾਂ ਉਹਨਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਦਰਦੀਪ ਨੇ ਆਉਣਾ। ਵੈਸੇ ਉਹਨਾਂ ਨੂੰ ਸ਼ੱਕ ਹੈਗੀ ਆ ਥੋੜੀ ਥੋੜੀ ਉਹਦੇ ਘਰਦਿਆਂ ਨੂੰ ਵੀ ਉਹ ਆਊਗਾ, ਬਟ ਇਹ ਨਹੀਂ ਪਤਾ ਵੀ ਉਹਨੇ ਅੱਜ ਆਉਣਾ ਜਾਂ ਕਿੱਦੇ ਆਉਣਾਗਾ।
ਤੇ ਦੇਖ ਰਹੇ ਹਾਂ ਵੀ ਕੀ ਬਣਦਾ ਸਵੇਰੇ ਘਰੇ ਜਾ ਕੇ, ਤੇ ਬਣੇ ਰਹੋ ਆਪਣੇ ਬਲੌਗ ਦੇ ਵਿੱਚ। ਲਓ ਜੀ, ਤੇ ਹੋ ਗਏ ਆਪਾਂ ਐਂਟਰ ਏਅਰਪੋਰਟ ਦੇ ਵਿੱਚ, ਤੇ ਇਹ ਆ ਗਈ ਸੁਰੰਗ ਤੇ ਅੰਡਰ ਬ੍ਰਿਜ ਵੀ ਕਹਿੰਦੇ ਜਿਹਨੂੰ ਆਪਾਂ। ਇੱਥੋਂ ਮੰਨ ਕੇ ਚੱਲੋ ਵੀ ਏਅਰਪੋਰਟ ਦੀ ਸਟਾਰਟਿੰਗ ਹੈਗੀ। ਤੇ ਐਂਟਰ ਹੋ ਗਏ ਏਅਰਪੋਰਟ ਦੇ ਵਿੱਚ ਉਰੋਂ ਆਪਾਂ, ਤੇ ਜਹਾਜ਼ਾਂ ਦੇ ਖੜਕੇ ਵੀ ਸੁਣਨੇ ਸ਼ੁਰੂ ਹੋ ਗਏ। ਤੇ ਆਪਣੇ ਮਿੱਤਰ ਦਾ ਜਹਾਜ਼ ਵੀ ਲੈਂਡ ਹੋ ਗਿਆ, ਅਸੀਂ ਗੂਗਲ ਤੇ ਚੈੱਕ ਕਰਿਆਗਾ। ਅਸੀਂ ਤਾਂ ਕਾਹਨੂੰ ਕਰਿਆ, ਮਤਲਬ ਆਪਣੇ ਦਲਜੀਤ ਬਾਈ ਨੇ ਕਰਿਆ ਜਿਹਦੀ ਗੱਡੀ ਹੈਗੀ। ਤੇ ਇਹਨਾਂ ਨੂੰ ਪੂਰਾ ਹਿਸਾਬ ਕਿਤਾਬ ਆ ਵੀ ਇਹ ਪਿੰਡੋਂ ਤੁਰਨ ਤੋਂ ਪਹਿਲਾਂ ਬੰਦੇ ਤੋਂ ਟਿਕਟ ਮੰਗਾਉਂਦੇ ਨੇ ਵੀ ਜਿਹਨੇ ਉਤਰਨਾ ਜਾਂ ਚੜ੍ਹਨਾ ਗਾ। ਤੇ ਇਹ ਟਿਕਟ ਖੁਦ ਚੈੱਕ ਕਰਦੇ ਨੇ ਕਿ ਵੀ ਆਪ ਅਣਗਹਿਲੀ ਨਹੀਂ ਕਰਦੇ ਹੈਗੇ ਵੀ ਕਿੰਨੇ ਵਜੇ ਜਹਾਜ਼ ਨੇ ਉਤਰਨਾ ਜਾਂ ਕਿੰਨੇ ਵਜੇ ਚੜ੍ਹਨਾ ਗਾ। ਤੇ ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਜਹਾਜ਼ ਅੱਧਾ ਘੰਟਾ ਜਲਦੀ ਆਊ ਅੱਜ। ਟਾਈਮ 12:30 ਦਾ ਸੀਗਾ ਉਤਰਨ ਦਾ ਜਹਾਜ਼, ਤੇ ਉਤਰਿਆ 11:58 ਤੇ ਹੈਗਾ। ਤੇ ਬਾਈ ਸਾਨੂੰ ਆਪ ਹੀ ਟਾਈਮ ਤੇ ਲੈ ਕੇ ਆਇਆਗਾ, ਤੇ ਉਹਦਾ ਜਹਾਜ਼ ਲੈਂਡ ਹੋ ਗਿਆ ਹੁਣ। ਤੇ ਅਸੀਂ ਵੀ ਏਅਰਪੋਰਟ ਦੇ ਵਿੱਚ ਐਂਟਰ ਹੋ ਗਏ। ਤੇ ਜੇ ਸਾਨੂੰ ਨਾ ਪਤਾ ਹੁੰਦਾ ਅਸੀਂ ਤਾਂ ਲੇਟ ਆਉਣਾ ਸੀਗਾ, ਤੇ ਉਹ ਸਾਡੀ ਵੇਟ ਕਰੀ ਜਾਂਦਾ ਉੱਥੇ ਖੜਾ। ਤੇ ਹੁਣ ਉਹ ਬਸ ਘੰਟਾ ਹੈਗਾ ਉਹਦੇ ਕੋਲੇ, ਘੰਟੇ ਦੇ ਵਿੱਚ ਉਹ ਆਪਦੇ ਟੈਚੀ ਵਗੈਰਾ ਚੱਕ ਕੇ ਬਾਹਰ ਤੱਕ ਆ ਜਾਊਗਾ। ਤੇ ਉਹਨਾਂ ਟਾਈਮ ਨਾਲੇ ਸਾਡਾ ਪਾਰਕਿੰਗ ਬਸ ਇੱਕ ਘੰਟਾ ਲੱਗੂਗਾ। ਤੇ ਵੈਸੇ ਪਾਰਕਿੰਗ ਦਾ ਘੰਟਾ ਲੱਗਣਾ ਹੀ ਲੱਗਣਾਗਾ, ਕਿਉਂਕਿ ਜਦੋਂ ਇੱਕ ਵਾਰੀ ਗੱਡੀ ਬਾਈ ਕਹਿੰਦਾ ਜਦੋਂ ਐਂਟਰ ਹੋ ਗਈ ਪਾਰਕਿੰਗ ਦੇ ਵਿੱਚ, ਚਾਹੇ 5 ਮਿੰਟ 'ਚ ਕੱਢ ਲਿਓ, ਵੀ ਇੱਕ ਵਾਰ ਉਹਨਾਂ ਨੇ ਤੁਹਾਡੇ ਘੰਟੇ ਦੇ ਪੈਸੇ ਕੱਟਣੇ ਨੇਗੇ। ਤੇ ਉਹਨਾਂ ਟਾਈਮ ਅਸੀਂ ਉਹਦੀ ਵੇਟ ਕਰ ਲਾਂਗੇ 10-20 ਮਿੰਟ ਉੱਪਰ ਹੀ। ਤੇ ਬਾਈ ਨਾਲੇ ਆਪਦਾ ਗੱਡੀ ਸ਼ੀਸ਼ੇ ਵਗੈਰਾ ਸਾਫ਼ ਕਰ ਲੂ, ਜਿਵੇਂ ਵੀ ਕੋਈ ਹੁੰਦਾਗਾ। ਤੇ ਘੰਟੇ ਦੇ ਵਿੱਚ ਵਿੱਚ ਅਸੀਂ ਦੁਬਾਰੇ ਵਾਪਸ ਹੋ ਜਾਂਗੇ। ਤੇ ਇੱਧਰਲੀ ਸਾਈਡ ਹੈਗਾ ਏਅਰਪੋਰਟ। ਗੱਲ ਕਰਾਂ ਦਰਖਤਾਂ ਕਰਕੇ ਦੀਂਹਦਾ ਘੱਟ ਹੈਗਾ ਬਾਹਰੇ। ਇੱਕ ਅੱਜ ਹਨੇਰਾ ਵੀ ਹੈਗਾ, ਹਨੇਰੇ ਦੇ ਵਿੱਚ ਕੁਛ ਦੀਂਹਦਾ ਕਰਦਾ ਘੱਟ ਹੀ ਹੁੰਦਾਗਾ। ਤੇ ਬਾਕੀ ਕੈਮਰਾ ਇੰਨਾ ਕੈਪਚਰ ਕਰਦਾ ਨਹੀਂ ਹੈਗਾ, ਕਿਉਂਕਿ ਧੁੰਦ ਵੀ ਆ ਬਾਹਰੇ। ਦਿਨੇ ਗੱਲ ਹੋਰ ਹੁੰਦੀ ਆ ਤੇ ਰਾਤ ਨੂੰ ਗੱਲ ਹੋਰ ਹੈਗੀ। ਇੱਧਰ ਦੇਖੋ ਜੀ ਕਿੱਡਾ ਬੁੱਤ ਬਣਿਆ ਸੈਂਟਾ ਕਲੌਜ਼ ਦਾ ਕ੍ਰਿਸਮਸ ਕਰਕੇ। ਆ ਗਿਆ ਹੰਡਾਈ ਵਾਲਿਆਂ ਦਾ। ਇੱਕ ਉਹ ਟਾਇਰ ਜਿਹਾ ਵੀ ਹੈ ਨਾ, ਜੇ ਕੇ ਉਹ ਆ ਗਿਆ ਅੱਗੇ।
ਟ੍ਰੈਫਿਕ ਪੂਰੀ ਫੁੱਲ ਆ ਜੀ ਏਅਰਪੋਰਟ ਰੋਡ ਦੇ ਉੱਤੇ। ਤੇ ਤਿੰਨ ਤਿੰਨ ਚਾਰ ਚਾਰ ਲਾਈਨ ਗੱਡੀਆਂ ਜਮਾਂ ਲਾਈਨ 'ਚ ਹੋ ਜਾਂਦੀਆਂ ਨੇ ਆਪਦੇ ਬਰੋਬਰ ਤੇ। ਦੇਖੋ ਜੀ ਟਾਇਰ ਕਿੱਡਾ, JK tyre company, ਪੂਰਾ ਡਬਲ ਬਣਿਆ ਹੋਇਆ, ਟਰੱਕ ਟਰੁੱਕ ਤੋਂ ਵੀ ਵੱਡਾ ਟਾਇਰ ਹੈਗਾ। ਤੇ ਬਸ ਦਰਦੀਪ ਨੂੰ ਮਿਲਣ ਦੀਆਂ ਉਡੀਕਾਂ ਨੇ, ਬਸ ਥੋੜੇ ਸਮੇਂ ਤੱਕ ਸਾਡੇ ਕੋਲ ਹੋਊ ਸਾਡਾ ਯਾਰ। ਤੇ ਬਾਕੀ ਦੁਬਾਰੇ ਫੇਰ ਦੱਸਦੇ ਆ, ਆ ਗਿਆ ਬਾਈ ਦਾ ਨੰਬਰ 98151 97197, ਬਾਈ ਦਲਜੀਤ ਪਿੰਡ ਸਾਹੋਕੇ। ਤੇ ਜੇ ਵੀ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚਾਹੀਦੀ ਹੋਵੇ ਗੱਡੀ ਕਿਰਾਏ ਲਈ ਤੇ ਬਾਈ ਨਾਲ ਸੰਪਰਕ ਕਰੋ।
ਸਪੈਸ਼ਲ
ਸਪੈਸ਼ਲ ਏਅਰਪੋਰਟ ਲਈ। ਇਹ ਬਾਈ ਦੀਆਂ ਜਿੰਨੀਆਂ ਵੀ ਗੱਡੀਆਂ ਨੇ ਸਪੈਸ਼ਲੀ ਏਅਰਪੋਰਟ ਲਈ ਨੇ, ਨਵੀਆਂ ਗੱਡੀਆਂ ਨੇ 23 ਮਾਡਲ ਸਾਰੀਆਂ। ਤੇ ਕੋਈ ਐ ਨਹੀਂ ਹੈਗਾ ਵੀ ਜਿਵੇਂ ਦਿੱਕਤ ਹੁੰਦੀ ਆ, CNG ਵਾਲੀ ਕੋਈ ਗੱਡੀ ਨਹੀਂ ਹੈਗੀ। ਵੀ CNG ਦੇ ਵਿੱਚ ਦਿੱਕਤ ਆਉਂਦੀ ਆ ਵੀ ਜਦੋਂ CNG ਆਪਾਂ ਗੱਡੀ ਦੇ ਵਿੱਚ ਪਵਾਉਣੀ ਆ ਤਾਂ ਸਵਾਰੀ ਨੂੰ ਬਾਹਰ ਨਿਕਲਣਾ ਪੈਂਦਾ ਹੁੰਦਾ ਗੱਡੀ ਚੋਂ। ਤੇ ਉਹ ਬਾਈ ਕਹਿੰਦਾ ਵੀ ਆਪਾਂ CNG ਪਹਿਲਾਂ ਹੁੰਦੀ ਸੀ, ਉਹ ਹੁਣ ਸੇਲ ਕਰਕੇ ਪੈਟਰੋਲ ਲੈਤੀ ਆ ਬਾਈ ਨੇ ਇਹ ਕੰਮ ਲਈ, ਇਸੇ ਦਿੱਕਤ ਲਈ ਵੀ ਸਵਾਰੀ ਨੂੰ ਦਿੱਕਤ ਆਉਂਦੀ ਸੀਗੀ ਵੀ ਕਿਉਂਕਿ ਜਦੋਂ ਸਵਾਰੀ ਬਾਹਰੋਂ ਆਉਂਦੀ ਹੈਗੀ ਉਹ ਗੱਡੀ ਦੇ ਵਿੱਚ ਰੈਸਟ ਕਰ ਰਹੀ ਹੁੰਦੀ ਆ ਤੇ CNG ਪਾਉਣ ਲਈ ਫਿਰ ਉਹ ਸਵਾਰੀ ਨੂੰ ਉਤਰਨਾ ਪੈਂਦਾ ਤੇ ਫਿਰ ਗੱਡੀ ਦੇ ਵਿੱਚ ਬਾਅਦ ਚ ਚੜ੍ਹਨਾ ਪੈਂਦਾ ਦੁਬਾਰੇ CNG ਪਾਉਣ ਤੋਂ ਬਾਅਦ। ਤੇ ਤਾਂ ਕਰਕੇ ਬਾਈ ਨੇ ਇਹ ਚੀਜ਼ ਦਾ ਵੀ ਧਿਆਨ ਰੱਖਿਆ ਹੈਗਾ। ਤੇ ਲਓ ਜੀ, ਤੇ ਹੁਣ ਬਿਲਕੁਲ ਐਂਟਰ ਹੋ ਗਏ ਏਅਰਪੋਰਟ ਦੇ ਵਿੱਚ। ਇੱਧਰ ਆਰਮੀ ਵਾਲਾ ਏਅਰਪੋਰਟ ਆ ਗਿਆ ਵੀਰੇ ਅੱਡ।
ਨਹੀਂ ਨਹੀਂ, ਉੱਥੇ ਹੀ ਹੈ।
ਅੱਛਾ, ਮੈਂ ਕਿਹਾ ਜਹਾਜ਼ ਅੱਡ ਸੱਪ ਪਏ।
ਨਹੀਂ, ਉਹ ਜਹਾਜ਼ ਉਹ ਸਪੈਸ਼ਲ ਹੀ ਹੈ ਇਹ।
ਅੱਛਾ ਅੱਛਾ,
ਸਟੈਚੂ ਬਣਾਇਆ ਹੋਇਆ ਇਹਨਾਂ ਨੇ।
ਠੀਕ ਹੈ ਠੀਕ ਹੈ। ਇੱਧਰ ਆ ਗਿਆ ਜੀ ਸਟੈਚੂ ਬਣਾਇਆ ਹੋਇਆ ਪਲੇਨ ਦਾ, ਦੇਖ ਸਕਦੇ ਹੋ ਤੁਸੀਂ, ਇੰਡੀਅਨ ਏਅਰਲਾਈਨ ਦਾ। ਪੂਰਾ ਤਕੜਾ ਕੰਮ ਆ ਜੀ ਏਅਰਪੋਰਟ ਦਾ। ਆਪਾਂ ਚੱਲਾਂਗੇ ਜੀ 3 ਨੰਬਰ ਟਰਮੀਨਲ ਦੇ ਵਿੱਚ। ਲਓ ਜੀ, ਸਾਹਮਣੇ ਆ ਗਿਆ 3 ਨੰਬਰ ਟਰਮੀਨਲ। ਉਹ ਬਰਾਂਡਾ ਜਿਹਾ ਟਰਮੀਨਲ ਹੀ ਆ ਸਾਰਾ ਉਹ। ਤੇ ਉਹ ਖੜੇ ਨੇ ਜਹਾਜ਼। ਤੇ ਗੱਲ ਕਰ ਹਨੇਰਾ ਬਾਈ, ਤੁਸੀਂ ਦੇਖ ਘੱਟ ਦਿਖਣਗੇ ਤੁਹਾਨੂੰ, ਸਾਨੂੰ ਥੋੜੇ ਜਿਹੇ ਕਲੀਅਰ ਦਿਖਦੇ ਨੇਗੇ। ਤੇ ਉਹ ਖੜੇ ਅਲੱਗ-ਅਲੱਗ ਕੰਪਨੀਆਂ ਦੇ ਲਾਏ, ਜਿਵੇਂ ਆਪਣੇ ਘਰਾਂ 'ਚ ਟਰੈਕਟਰ ਟਰਾਲੀਆਂ ਬੈਕ ਲਾਏ ਖੜੇ ਹੁੰਦੇ ਨੇਗੇ, ਇੱਥੇ ਜਹਾਜ਼ ਲਾਏ ਖੜੇ ਨੇਗੇ। ਏਰੀਏ ਏਰੀਏ ਦਾ ਫਰਕ ਹੁੰਦਾ। ਤੇ ਇੱਧਰ ਆ ਗਈ ਗੱਡੀਆਂ ਦੀ ਪਾਰਕਿੰਗ। ਉਹ ਆ ਗਿਆ ਸਾਹਮਣੇ ਟਰਮੀਨਲ ਨੰਬਰ 3। ਤੇ ਇੱਥੇ ਆਊ ਜੀ ਸਾਡਾ ਮਿੱਤਰ।
ਹਾਂ ਲਓ ਜੀ, ਤੇ ਆ ਗਏ ਇੱਧਰ ਏਅਰਪੋਰਟ ਤੇ ਅਸੀਂ ਹੈਗੇ ਹੁਣ ਏਅਰਪੋਰਟ ਦੇ ਉੱਪਰ, ਤੇ ਜਿੱਥੋਂ ਆਪਾਂ ਜਹਾਜ਼ ਚੜ੍ਹਨ ਲਈ ਐਂਟਰ ਕਰ ਦਿਆਂਗੇ ਤੇ ਆਪਾਂ ਨੂੰ ਬਾਈ ਤਾਰ ਕੇ ਜਾਊ ਇੱਥੇ। ਆਪਾਂ ਲਿਫਟ ਰਾਹੀਂ ਜਾਵਾਂਗੇ ਨੀਚੇ ਤੇ ਨੀਚੇ ਆਊ ਆਪਣਾ ਦੋਸਤ ਦਰਦੀਪ ਸਿੰਘ ਤੇ ਉਹਨੇ ਬਾਈ ਗੱਡੀ ਘੁਮਾ ਕੇ ਲੈ ਕੇ ਆਊ ਉੱਤੋਂ ਦੀ ਤੇ ਬਾਈ ਪਾਰਕਿੰਗ 'ਚ ਵੀ ਲਾਊਗਾ 10-20 ਮਿੰਟ ਜਿੰਨਾ ਵੀ ਸਮਾਂ ਲੱਗਿਆ। ਹਜੇ ਉਹਨੂੰ ਟੈਚੀ ਵਗੈਰਾ ਮਿਲੇ ਨਹੀਂ ਹੈਗੇ ਤੇ ਉਹ ਟੈਚੀ ਵਗੈਰਾ ਲੈ ਕੇ ਆਊਗਾ ਤੇ ਓਨਾ ਟਾਈਮ ਤੁਹਾਨੂੰ ਦਿਖਾਉਣੇ ਆ ਏਅਰਪੋਰਟ ਦਾ ਮਾਹੌਲ ਇੱਥੇ ਕੀ ਵੱਡਾ ਗਾ ਤੇ ਦਿਖਾਵਾਂਗੇ ਸਾਰਾ ਏਅਰਪੋਰਟ ਤੁਹਾਨੂੰ। ਉਹ ਚਰਖਾ ਜਿਹਾ ਵੀ ਇੱਥੇ ਹੀ ਆ, ਚਰਖਾ ਜਿਹਾ ਦਿਖਾਉਣਾ ਤੁਹਾਨੂੰ ਜਿਹੜਾ ਚਰਖੇ ਦਾ ਬਾਹਲਾ ਰੌਲਾ ਗਾ, ਜਿੱਥੇ ਹਰੇਕ ਹੀ ਫੋਟੋ ਜੀ ਖਿੱਚ ਕੇ ਪਾਉਂਦਾ ਗਾ। ਤੇ ਅਸੀਂ ਵੀ ਪਾਉਣੀ ਸੀ ਜੇ ਸਾਡੀ ਰਿਫਿਊਜ਼ਲ ਨਾ ਆਉਂਦੀ। ਕਿ ਨਹੀਂ ਲਵਲੀ? ਫਿਰ ਅਸੀਂ ਵੀ ਲਿਖ ਕੇ ਪਾਉਂਦੇ ਤੇ ਤੂੰ ਪਾਉਂਦਾ ਮੇਰੀ ਲਿਖ ਕੇ ਹੈ ਫਸੇ ਜੁਲਾਈ। ਦਿਖਾਉਣਾ ਚਰਖਾ ਤੁਹਾਨੂੰ ਉਸ ਤੋਂ ਬਾਅਦ ਜਦੋਂ ਉਤਰ ਗਿਆ ਸੀ। ਬਸ ਉਤਰਦੇ ਉਰੇ ਲਾਤੀ ਗੱਡੀ ਸਾਈਡ ਤੇ। ਹਾਂਜੀ, ਤੇ ਉਤਰ ਗਏ ਜੀ ਆਪਾਂ ਏਅਰਪੋਰਟ ਤੇ। ਇੱਧਰ ਹੈਗਾ ਏਅਰਪੋਰਟ ਤੇ ਵੈਸੇ ਏਅਰਪੋਰਟ ਦੇ ਉੱਤੇ ਹੀ ਫਿਰਦੇ ਹਾਂ ਅਸੀਂ ਤੇ ਟਰਮੀਨਲ ਦੇ ਅੰਦਰ ਤਾਂ ਸਾਨੂੰ ਜਾਣ ਨਹੀਂ ਦਿੰਦੇ ਕਿਉਂਕਿ we have no passport, no visa ਹੈ, we have only ਪਾਣੀ ਵਾਲੀ ਬੋਤਲ।
ਹੂੰ। ਆਪਾਂ ਬੰਦੇ ਹੀ ਢੋਣੇ ਆ ਇਕੱਲੇ।
ਬੰਦੇ ਢੋਣ ਤੇ ਰੱਖੇ ਹੋਏ ਆ ਜੀ ਅਸੀਂ, ਕਿਸੇ ਨੂੰ ਚੜਾ ਲਿਆ, ਕਿਸੇ ਨੂੰ ਛੱਡਿਆ। ਉਹ ਆ ਗਿਆ ਚਰਖਾ ਜਿਹਾ ਸਾਹਮਣੇ, ਦਿਖਾਈਏ ਤੁਹਾਨੂੰ ਚਰਖਾ ਵੀ, ਕੈਮਰਾ ਘੁਮਾ ਦਈਏ।
ਚਰਖੇ ਦਾ ਰੌਲਾ।
ਆ ਗਿਆ ਜੀ ਚਰਖਾ, ਇਹਦਾ ਰੌਲਾ ਸਾਰਾ ਹੈ। ਜਾ ਰਹੇ ਨੇ ਅੰਦਰ ਤੇ ਕਿਸੇ ਟਾਈਮ ਦਰਦੀ ਅਸੀਂ 5 ਕਾ 6 ਨੰਬਰ ਟਰਮੀਨਲ ਚ ਵੜਿਆ ਸੀਗਾ। ਸੱਚ ਟਰਮੀਨਲ ਦਾ 3 ਸੀ, 6 ਨੰਬਰ ਗੇਟ ਚੋਂ। ਇਹ ਆ ਗਈ ਏਅਰਪੋਰਟ ਤੇ ਬੈਠੀਆਂ ਸਵਾਰੀਆਂ, ਕੋਈ ਵੇਟ ਕਰ ਰਿਹਾ ਹੈ ਤੇ ਕੋਈ ਕਿਸੇ ਨੂੰ ਚੜਾਉਣ ਦੀ ਵੇਟ ਕਰ ਰਿਹਾ ਵੀ ਕਿਸੇ ਦਾ ਜਹਾਜ਼ ਚੜੂ ਫੇਰ ਤੁਰਾਂਗੇ, ਤੇ ਕੋਈ ਕਿਸੇ ਨੂੰ ਉਡੀਕ ਰਿਹਾ ਵੀ ਕਿਸੇ ਦਾ ਜਹਾਜ਼ ਆਊਗਾ ਉਹਨੂੰ ਲੈ ਕੇ ਚੱਲਾਂਗੇ। ਤੇ ਕੋਈ ਮੇਰੇ ਤੇ ਲਵਲੀ ਵਰਗਾ ਹੀ ਹੈਗਾ ਵੀ 6 ਮਹੀਨਿਆਂ ਬਾਅਦ ਕਿਸੇ ਨੂੰ ਚੜਾਉਣ ਜਾਂਦਾ, 6 ਮਹੀਨਿਆਂ ਬਾਅਦ ਕਿਸੇ ਨੂੰ ਲੈਣ ਜਾਂਦਾ। ਤੇ
ਇਦੋਂ ਬਾਅਦ ਟੈਕਸੀਆਂ ਦਾ ਕੰਮ ਹੀ ਖੋਲ੍ਹਣਾ।
ਹੈਂ
ਟੈਕਸੀ ਸਟੈਂਡ ਹੀ ਖੋਲ ਦੇਣਾ ਆਪਣੇ ਵਰਗੇ ਨੇ।
ਟੈਕਸੀ ਸਟੈਂਡ ਉਹ ਇਸ ਤਰ੍ਹਾਂ ਯਾਰ ਰੇਲ ਗੱਡੀ ਬਣਾਈ ਜਾਂਦਾ ਜੀ। ਆਹ ਦੇਖੋ ਜੀ, ਆਹ ਯਾਰ ਰੇਲ ਗੱਡੀ ਬਣਾਈ ਜਾਂਦਾ ਜੀ, ਮੈਟਰੋ।
ਦੀ ਏਅਰ ਹੋਸਟਸ।
ਉਹ ਚਾਰਜ ਤੇਰੇ ਕੋਲੇ ਮੇਰਾ ਗੱਡੀ ਦਾ ਨਹੀਂ ਧਰ ਕੇ ਆਇਆ, ਜੇ ਉੱਥੇ ਲਾਉਣਾ ਪੈ ਜਾਂਦਾ ਬਹਿ ਕੇ, ਜਿੱਥੇ ਉਹਦੀ ਵੇਟ ਕਰਾਂਗੇ। ਲਓ ਜੀ, ਚੱਲ ਰਹੇ ਅਸੀਂ ਥੱਲੇ ਨੂੰ ਹੁਣ ਬੈਲਟ ਦੇ ਉੱਪਰ। ਡੂੰਘਾ ਬਹੁਤ ਆ।
ਆ ਖੜ ਗਈਆਂ ਓਏ।
ਮਾੜੇ ਕੰਮ।
ਨਹੀਂ ਚੱਲਦੀਆਂ, ਹੌਲੀ ਹੌਲੀ ਚੱਲਦੀਆਂ ਨੇ। ਬੈਟਰੀ ਲੋ ਹੋ ਗਈ ਇਹਨਾਂ ਦੀ।
ਇਹ ਗੱਲ ਹੋ ਗਈ ਨਾ ਯਾਰ ਆਪਣਾ।
ਲਓ ਜੀ, ਤੇ ਇੱਥੇ ਕਰ ਰਹੇ ਹਾਂ ਅਸੀਂ ਵੇਟ ਦਰਦੀਪ ਸਿੰਘ ਦੀ, ਤੇ ਬਸ ਪਹੁੰਚਣ ਵਾਲਾ ਹੀ ਆ ਉਹ। ਤੇ ਬਸ ਵੇਟ ਕਰਨੀ ਹੁਣ, 5-10 ਮਿੰਟਾਂ ਦੀ ਗੱਲ ਰਹਿ ਗਈ। ਆਉਣ ਵਾਲੀ ਆ ਮੁੰਡਾ ਆਪਣਾ। ਹੁਣ ਇਹ ਨਹੀਂ ਪਤਾ ਵੀ ਸਾਨੂੰ ਇਹ ਗੇਟ ਨਿਕਲੂ ਉਹ ਕਿ ਉਹ ਪਰਲੇ ਗੇਟ। ਇੱਥੇ ਤਿੰਨ ਗੇਟ ਨੇਗੇ। ਆਪਾਂ ਇੱਕ ਨੰਬਰ ਗੇਟ ਦੇ ਵਿੱਚ ਖੜੇ ਆ, ਇਹ ਤਿੰਨ ਦੇ ਵਿੱਚੋਂ ਆਈ ਨਹੀਂ ਪਤਾ ਕਿਹੜੇ ਤੇ ਆਵੇ। ਲਓ ਜੀ, ਤੇ ਪਹੁੰਚ ਗਿਆ ਮੁੰਡਾ ਆਪਣਾ ਦਰਦੀਪ ਸਿੰਘ। ਹੈ ਪੈਸੇ ਜੀ ਨੇਗੇ, ਬਸ ਇਹਨੂੰ ਆਪਣੇ ਕੋਲ ਹੀ ਰੱਖ ਲਾ।
ਇਹ ਤਾਂ ਕੀ ਆ, ਬਾਕੀ ਤਾਂ ਅਕਾਊਂਟ 'ਚ ਨੇ, ਲੈ ਜਾਓ ਇਹਨੂੰ ਤਾਂ, ਇਹਨੂੰ ਤਾਂ ਗੋਲ ਦਾ ਕੁਛ ਨਹੀਂ।
ਲੈ ਰੋਡ ਟੈਕਸੀ ਆ ਕਿਹਦਾ ਗਾ?
ਇਹ ਆਪਣੇ ਮੋਢੇ ਤੇ ਰੱਖ।
ਇਹ ਮੋਢੇ ਆ, ਠੰਡ ਲੱਗ ਜੂ, ਫੜ।
ਚੱਲ ਚੱਲੀਏ। ਓਏ ਪੈਸੇ ਤਾਂ ਲੈ ਲਈ।
ਆ ਡਾਲਰ ਲੁਕੋ ਓਏ।
ਆ ਸੀ ਅਸਲੀ ਪੈਸਾ ਤਾਂ।
ਚੱਲ।
ਦੂਜਾ ਕੈਸ਼ ਕੈਸ਼ ਹੀ ਦੇ। ਪਹਿਲਾਂ ਤਾਂ ਬੋਰਡ ਦੇ ATM ਫੜੋ ਜਾ ਕੇ, ਫੇਰ ਵੀ ਗੱਲ
ਚੱਲ ਇਹ ਆ ਪਰਾਂ ਹੋ ਜਾ ਯਾਰ, ਸਾਨੂੰ ਰੋਡ ਲਾਣ ਦੇ ਅਸੀਂ ਅੱਗੇ। ਪਾਣੀ ਪੂਣੀ ਪਿਆ ਜਵਾਕ ਨੂੰ, ਥੱਕ ਗਿਆ ਹੋਊ ਰਾਹ ਚ। ਉਹ ਯਾਰ ਕੋਟ ਤਾਂ ਚੱਕ ਲਾ ਆਪਦਾ। ਇਹ ਠੰਡ ਮੰਨਦਾ ਨਹੀਂ ਜੀ, ਕੈਨੇਡਾ ਤੋਂ ਆਇਆ ਇਹ। ਦੇਖ।
ਸੱਟ ਵੀ ਨਹੀਂ ਮੰਨ ਰਿਹਾ ਕੈਨੇਡਾ ਦੀ ਧਰਤੀ।
ਓਏ ਇਹਦੇ ਹਾਰ ਜਿਆਦਾ ਪਾ ਨੇ। ਦੇਖੀ ਬਾਈ, ਉਹ ਖੜ ਜਾ ਇੱਕ ਮਿੰਟ, ਖੜੀ ਦਰਦੀਪ। ਤੇ ਬਾਈ ਜੀ, ਆਪਾਂ ਕਿੰਨੇ ਸਾਲਾਂ ਬਾਅਦ ਇੰਡੀਆ ਵਾਪਸ ਜਾ ਰਹੇ ਹਾਂਗੇ?
ਮੈਂ 7। ਮੇਰਾ ਸਾਲਾ ਤਾਂ ਅੱਧਾ ਜੰਮਿਆ ਸੀ।
ਇਹ 18 ਸਾਲਾਂ ਬਾਅਦ ਪਿੰਡ ਚੱਲਿਆ ਜੀ, ਤੇ ਜਾ ਕੇ ਦਿੰਦੇ ਨੇ ਘਰੇ ਸਰਪ੍ਰਾਈਜ਼। ਇਹ ਬਰਥ ਪਲੇਸ ਬਾਹਰ।
18 ਸਾਲਾਂ ਬਾਅਦ ਵਾਪਸ ਆਇਆ ਹੈਗਾ, 16 ਸਾਲਾਂ ਦਾ ਹੀ।
ਤੇ ਵੈਸੇ ਇਹ ਬੌਰਨ ਆ ਕੈਨੇਡਾ ਦਾ, ਤੇ PR ਹੋ ਕੇ ਚੱਲਿਆ ਹੁਣ ਮੁੰਡਾ ਪਿੰਡ ਨੂੰ। ਲਓ ਜੀ, ਤੇ ਪਹੁੰਚ ਗਏ ਆਪਾਂ ਦੁਬਾਰੇ ਉੱਪਰ ਗੱਡੀਆਂ ਕੋਲੇ। ਆ ਗਏ ਬੰਦੇ ਕੈਨੇਡਾ ਚੋਂ। ਤੇ ਬੈਠਾਂਗੇ ਹੁਣ ਗੱਡੀ ਦੇ ਵਿੱਚ, ਆ ਰਹੀ ਆ ਗੱਡੀ ਆਪਣੀ। ਹਾਂਜੀ, ਤੇ ਆਪਾਂ ਏਅਰਪੋਰਟ ਤੋਂ ਆ ਗਏ ਸੀ ਵਾਪਸ ਲੈ ਕੇ ਦਰਦੀਪ ਸਿੰਘ ਨੂੰ, ਤੇ ਹੁਣ ਆਪਾਂ ਖੜੇ ਆਂਗੇ ਮੰਨਤ ਢਾਬੇ ਤੇ, ਤੇ ਇੱਥੇ ਖਾਵਾਂਗੇ ਬਰਗਰ ਵਗੈਰਾ। ਤੇ ਬਾਹਰੇ ਕੋਕ ਪੁੱਛਣ ਗਿਆ ਸੀ, ਕੋਕ ਮਿਲਿਆ ਨਹੀਂਗਾ, ਤੇ ਹੁਣ ਚਾਹ ਹੀ ਪੀਵਾਂਗੇ ਅੰਦਰ। ਅੰਦਰ ਬੈਠੇ ਨੇ ਆਪਣੇ ਨਾਲ ਦੇ ਬੰਦੇ।
ਉਹ ਬੈਠੇ ਨੇ। ਲਓ ਜੀ, ਤੇ ਪਹੁੰਚ ਗਏ ਆਪਾਂ ਸੁਨਾਮ ਤੇ ਬੰਦੇ ਮਗਰ ਡਿੱਗੇ ਪਏ ਤੇ ਹੁਣ ਤੁਹਾਨੂੰ ਨੀਤ ਦੇ ਅੰਗਾਏ। ਆਹ ਦੇਖੋ ਜੀ, ਜਿਹੜੇ ਨੂੰ ਲੈ ਕੇ ਆਏ ਉਹ ਸਹੀ ਸਲਾਮਤ ਆ, ਲਿਜਾਣ ਵਾਲੇ ਡਿੱਗੇ ਪਏ ਨੇ। ਆਪਣੀ ਵੀ ਪੱਗ ਹਿੱਲ ਗਈ, ਆਪਾਂ ਵੀ ਸੌਂ ਗਏ ਸੀ ਬੈਠੇ ਬੈਠੇ। ਤੇ ਹੁਣ ਸੁਨਾਮ ਪਹੁੰਚ ਗਏ ਸੀ। ਇਸ ਤੋਂ ਬਾਅਦ ਚੀਮਾ, ਚੀਮੇ ਤੋਂ ਝਾੜੋ, ਝਾੜੋਂ ਤੋਗਲ, ਤੋਗਲ ਤੋਂ ਢੱਡਰੀਆਂ, ਢੱਡਰੀਆਂ ਤੋਂ ਰਾਜੀਆ, ਫੇਰ ਚੱਲਾਂਗੇ ਘਰੇ।
ਐਂ ਜਿਹੜੀ ਬਾਹਰ ਦੀ ਫਿਰਨੀ ਕਿੱਥੇ ਘਰ ਤੁਹਾਡਾ?
ਆਈਂ ਪਲ ਚੱਲ, ਆਏਂ ਵਿੱਚ ਦੀ ਪਲ ਚਾਹੇ। ਲਓ ਜੀ, ਪਹੁੰਚ ਚੁੱਕੇ ਹਾਂ ਪਿੰਡ ਤੇ
ਵਲੌਗਰ ਵੀ ਸਟਾਰਟ ਹੋ ਗਿਆ ਸਾਡਾ ਤੇ।
ਦਿੰਦੇ ਆ ਸਰਪ੍ਰਾਈਜ਼ ਘਰੇ ਜਾ ਕੇ।
ਕੁੱਟ ਖਾਣ।
ਅਸੀਂ ਗੁਰਦੁਆਰੇ ਕੋਲੇ ਪਹੁੰਚ ਗਏ ਜੀ।
ਪੂਰਾ ਪ੍ਰੋਗਰਾਮ ਬਣ ਗਿਆ, ਹੁਣ ਹੋ ਗਏ ਚਾਲ ਲਾਲ।
ਓਏ, ਗੱਡੀ ਪਿੱਛੇ ਖੜਾ ਲਾਂਗੇ ਆਪਾਂ।
ਨਹੀਂ ਆ ਜਾਂਦਾ ਆ ਤਾਂ ਇੱਧਰ ਹੀ ਲਾ।
ਗੱਡੀ ਆਪਾਂ ਡਰਾਈਵਰ ਬਾਈ ਪਿੱਛੇ ਖੜਾਵਾਂਗੇ ਚੰਗਾ।
ਕੋਈ ਗੱਲ ਨਹੀਂ।
ਉਹ ਸਾਹਮਣੇ ਘਰ ਆ।
ਕਿਹੜਾ?
ਉਹ ਜਿੱਥੇ ਕੁੱਤਾ ਨਹੀਂ ਹੈਗਾ, ਉੱਥੇ ਆ ਘਰ। ਗੱਡੀ ਆਪਾਂ ਇੱਥੇ ਹੀ ਰੋਕ ਲਾਂਗੇ।
ਹਾਂਜੀ ਹਾਂਜੀ, ਤੁਸੀਂ
ਸਿੱਧੀ ਸਿੱਧੀ ਲਾ।
ਓਏ, ਸਿੱਧਾ ਕਿਉਂ? ਗੱਡੀ ਬਾਹਰ ਚ ਥੋੜੀ ਲਾਂਗੇ ਜਾ ਕੇ, ਉਹ ਤੁਰ ਕੇ ਜਾਈਂ ਉੱਥੋਂ।
ਉਹ ਯਾਰ ਦਿਮਾਗ।
ਫੇਰ ਹੀ ਸਰਪ੍ਰਾਈਜ਼ ਆ ਯਾਰ, ਫੇਰ ਹੈ ਉਹੀ ਗੱਲ।
ਚੱਲ ਆਪਦੇ ਟੈਂਚੀ ਲਾ ਲਿਆ, ਮੈਂ ਜਾਵਾਂ।
ਟੈਚੀ ਤੂੰ, ਆਪਾਂ ਦੋਨੇ ਚੱਲਦੇ ਆਪਾਂ ਫੋਨ ਲੈ ਕੇ। ਪੂਰੀ ਰੋਕ ਲਈ ਸੀ।
ਖੜ ਜਾ, ਮਾਤਾ ਨੂੰ ਐਡ ਕਰਦਾ।
ਉਹ ਨਹੀਂ, ਮਾਤਾ ਨੂੰ ਐਡ ਕੋ ਬਾਹਰ ਖੜਕਾ।
ਆਇਓ ਗਿਆ।
ਲਓ ਜੀ, ਤੇ ਪਹੁੰਚ ਗਏ ਘਰੇ।
ਲਵੇ ਜਾ ਜਾ ਭੱਜ ਚੰਦਰਾ।
ਓ।
ਹਾਏ ਵੇ, ਮੈਂ ਮਰ ਜਾ।
ਬਸ।
ਹੋਰ ਬੂਬਰੀ ਕਿਉਂ ਹੋਈ?
ਹੋਰ ਹੁਣ ਤਾਂ ਕੋਲੇ ਆਇਆ।
ਲੈ ਬੁੱਕ ਨੂੰ ਦੱਸ ਕੀ ਹੋਇਆ।
ਹੋਰ।
ਉਹ ਮੈਂ ਕਿਹਾ ਦੱਸਣਾ ਕਾਹਨੂੰ ਹੈਗਾ। ਆ ਮਾਸੀ ਨੂੰ ਵੀ ਪਤਾ ਸੀ, ਤੁਹਾਡੀ ਸਿਸਟਰ ਨੂੰ। ਆ ਮਾਸੀ ਨੂੰ ਪਤਾ ਸੀ।
ਇਹਨੂੰ ਪਤਾ ਸੀ?
ਹਾਂ।
ਕੰਜਰੀ ਦੇ ਦੱਸਿਆ ਨੀ ਮੈਨੂੰ।
ਲਓ ਜੀ, ਤੇ ਦਰਦੀਪ ਨੂੰ ਆਪਾਂ ਛੱਡਿਆ ਨਾ ਘਰੇ, ਉਹ ਆਪਦੇ ਘਰੇ ਬਹਿ ਕੇ ਕਰਦੇ ਨੇ ਗੱਲਾਂ ਬਾਤਾਂ, ਤੇ ਆਪਾਂ ਵੀ ਚੱਲਦੇ ਹਾਂ ਆਪਦੇ ਘਰ ਨੂੰ, ਤੇ ਉੱਥੇ ਆਪਾਂ ਵੀ ਕੰਮ ਧੰਦੇ ਕਰਨੇ ਆਗੇ। ਤੇ ਹਾਂ, ਚਾਰ ਚੂਰ ਪੱਟ ਕੇ ਲਿਆਉਣ ਵਾਲਾ ਖੇਤੋਂ, ਤੇ ਰੈਸਟ ਕਰਾਂਗੇ, ਰਾਤ ਦੇ ਸੁੱਤੇ ਨਹੀਂ ਹੈਗੇ। ਇੱਧਰ ਸਾਡੇ ਯਾਰ ਸਿੰਮੂ ਜੀ, ਹੁਣ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਭਰਾ ਨੂੰ ਲਾਈਕ ਐਂਡ ਸ਼ੇਅਰ ਕਰੋ।
ਆਏ ਹਾਏ।
ਆਇਆ ਚੱਲੀ ਹੁਣ ਤਾਂ।
ਮੋਟਰਸਾਈਕਲ ਖੜਾ ਜੀ। ਤੇ ਮਿਲਦੇ ਆ ਜੀ ਆਪਾਂ ਅਗਲੇ ਨਵੇਂ ਬਲੌਗ ਦੇ ਵਿੱਚ, ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਓਕੇ ਜੀ, ਧੰਨਵਾਦ ਜੀ।